ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਵੈਸੇ ਤਾਂ ਆਪਾਂ ਪਿਛਲੇ ਮੇਰੇ ਹਿਸਾਬ ਨਾਲ 6-7 ਮਹੀਨਿਆਂ 'ਚ ਤੇ 6-7 ਹੀ ਵੀਡੀਓ ਪਾਤੀਆਂ ਹੋਣੀਆਂ ਚੋਰੀਆਂ ਦੀਆਂ, ਹਨਾ, ਮੋਟਰਾਂ ਚੋਰੀਆਂ, ਟਰਾਂਸਫਾਰਮਰ ਚੋਰੀ ਤੇ ਜਾਂ ਕੇਬਲਾਂ ਚੋਰੀ ਦੀਆਂ, ਠੀਕ ਆ। ਤੇ ਅਜੇ ਮੇਰੇ ਹਿਸਾਬ ਨਾਲ 20 ਕੁ ਦਿਨ ਹੋਏ ਆ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਵੀ ਇੱਥੇ ਟਰਾਂਸਫਾਰਮਰ ਚੋਰੀ ਹੋ ਗਏ, ਹਨਾ, ਜਿਹਦੇ ਵਿੱਚ ਸਰਪੰਚ ਦਾ ਵੀ ਸੀਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਨਾ, ਆਹ ਆਪਣੀ ਮੋਟਰ ਆ ਸੜਕ ਤੇ, ਹਨਾ, ਤੇ ਤੁਸੀਂ ਦੇਖ ਲਓ ਵੀ ਕਿੰਨੀ ਵਾਟ ਹਨਾ ਇਹਦੇ ਤੋਂ ਆ ਕੇ। ਤੇ ਕੱਲ੍ਹ ਰਾਤ ਇੱਥੇ ਆਪਣੇ ਚੋਰੀ ਹੋਈ ਆ, ਹਨਾ, ਜਿਹਦੇ ਵਿੱਚ ਕੇਬਲਾਂ ਤੋੜ ਕੇ ਲੈ ਗਏ ਨੇ ਤੇ ਬਾਕੀ ਹੋਰ ਵੀ ਕਾਫੀ ਕੁਛ। ਆਪਾਂ ਪੁੱਛਦੇ ਆਂ ਬਾਈ ਤੋਂ, ਖੇਤ ਆਇਆ ਸੀ ਮੈਂ ਆਪਣੇ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਚੱਲ ਬਾਈ, ਠੀਕ ਆ, ਵਧੀਆ, ਤੂੰ ਸੁਣਾ?
ਹੋਰ ਘੜੀ ਜਾਂਦਾ ਵੱਟਾਂ?
ਹਾਂ ਬਾਈ।
ਖਾਲਾ ਬਣਾਉਣਾ?
ਖਾਲਾ ਬਣਾਉਣਾ ਬਾਈ ਯਾਰ।
ਆਹ ਤਾਂ ਯਾਰ ਸਾਰੇ ਹੀ ਤੋੜ ਗਏ ਹਨਾ।
ਬਾਈ ਯਾਰ, ਬਹੁਤ ਬੁਰਾ ਹਾਲ ਆ, ਚੋਰੀਆਂ ਬਹੁਤ ਹੋਈ ਜਾਂਦੀਆਂ।
ਹਾਂ।
ਕੇਬਲਾਂ ਕੂਬਲਾਂ ਲਾਹ ਕੇ ਲੈ ਗਏ।
ਰਾਤ ਵੀ ਕਿੰਨੀਆਂ ਕੁ ਲੈ ਗਏ, ਕਿੰਨੇ ਕੁ ਲੋਕਾਂ ਦੀਆਂ?
ਤਿੰਨਾਂ ਚਾਰਾਂ ਮੋਟਰਾਂ ਤੋਂ ਲੈ ਗਏ ਬਾਈ ਯਾਰ।
ਤਿੰਨਾਂ ਚਾਰਾਂ ਮੋਟਰਾਂ, ਕੱਲੀਆਂ ਕੇਬਲਾਂ ਹੀ ਲੈ ਕੇ ਗਏ ਆ?
ਹਾਂ, ਕੇਬਲਾਂ ਲੈ ਗਏ, ਕਿਸੇ ਦਾ ਗੇਟ ਵਿੰਗਾ ਕਰ ਗਏ ਆ। ਤੇ ਅੱਛਾ। ਆਹ ਸਾਡੀ ਮੋਟਰ ਦੀ ਤਾਰ ਤੋੜ ਗਏ ਆ।
ਅੱਛਾ।
ਜਿੰਦਾ ਹੀ ਟੁੱਟਿਆ।
ਆਹ ਆਪਣੀ ਮੋਟਰ ਦੀ ਹੈ?
ਹਾਂ।
ਇਹਦੀ ਇੱਕ ਤਾਂ ਤਾਰ ਆ, ਪਹਿਲਾਂ ਆਹ ਤਾਂ ਕਾਹਤੋਂ ਤੋੜਿਆ ਉਹਨਾਂ ਨੇ?
ਇਹ ਤੋੜਿਆ ਜੀ, ਇਹ ਅਸੀਂ ਧਾਰ ਪਾਈ ਸੀ ਇੱਥੇ ਖੇਤ ਨੂੰ ਜਾਣ ਨੂੰ।
ਠੀਕ ਆ, ਅੱਛਾ, ਉੱਥੋਂ।
ਹਾਂ, ਤੇ
ਆ ਇੱਥੋਂ ਚੱਲ ਕੇ ਤੇ ਇੱਥੇ ਪਾਈ ਸੀ, ਇਹ ਵੀ ਤੋੜ ਕੇ ਲੈ ਗਏ?
ਹਾਂ ਜੀ, ਇਹ ਵੀ ਤੋੜ ਕੇ ਲੈ ਗਏ।
ਚਾਮਲੀ ਲੱਗਦੇ ਆ ਕੋਈ।
ਹਾਂ।
ਤੇ ਇੱਕ ਤਾਂ ਇਹ ਤੋੜ ਗਏ ਹਨਾ, ਪਹਿਲਾਂ ਉਹਨਾਂ ਨੇ ਆਹ ਤੋੜੀ ਕੰਧ।
ਹਾਂਜੀ।
ਕੰਧ ਤੋੜ ਕੇ ਤੇ ਫਿਰ ਆਹ ਤੋੜੀ ਹਨਾ।
ਹਾਂ।
ਇੱਥੋਂ ਲਾਹੀ।
ਹਾਂ।
ਠੀਕ ਆ, ਇਹ ਲਾਹ ਕੇ ਤੇ ਅੰਦਰੋਂ ਮੋਟਰ।
ਹਾਂ, ਮੋਟਰ ਬਚ।
ਅੱਛਾ, ਮੋਟਰ ਬਚ ਗਈ। ਤੇ ਹੋਰ ਕੀ ਲੈ ਗਏ, ਕੇਬਲ ਵੱਢ ਕੇ?
ਹਾਂ, ਕੇਬਲ ਵੱਢ ਕੇ ਲੈ ਗਏ, ਉਹ ਦੋ ਤਿੰਨਾਂ ਮੋਟਰਾਂ ਤੋਂ ਲੈ ਗਏ ਜੀ, ਬਹੁਤ ਛੇ ਸੱਤ।
ਇੱਕ ਬਾਈ ਜੀ ਆਹ ਮੋਟਰ ਵਾਲੇ ਦੀ ਲੈ ਗਏ, ਆਹ ਬਾਈਆਂ ਦੀ, ਠੀਕ ਹੈ ਨਾ। ਇੱਕ ਆਪਣੇ ਸਾਹਮਣੇ ਉਹ ਕਿਹੜੀ ਮੋਟਰ ਦੀਂਹਦੀ ਆ ਅੱਗੇ ਜਾ ਕੇ, ਉਹ ਟਰਾਂਸਫਾਰਮਰ ਦੇ ਅੱਗੇ ਆ ਨਾ, ਉਹ ਲੈ ਗਏ। ਤੇ ਇੱਕ ਆ ਇਹਨਾਂ ਦੀ ਲੈ ਗਏ ਬਾਈਆਂ ਦੀ, ਠੀਕ ਆ। ਤੇ ਦੋ ਇੱਧਰੋਂ ਲੈ ਗਏ। ਉਹ ਤਾਂ ਚਲੋ ਦੂਰ, ਆਪਾਂ ਉੱਧਰ ਜਾ ਕੇ ਦੇਖਦੇ ਆਂ ਹਨਾ। ਤੇ ਤੁਸੀਂ ਦੇਖੋ ਵੀ ਆਪਾਂ ਨਾ ਆਹ ਲਾਇਆ ਸੀ ਜਿੰਦਾ ਹਨਾ, ਐਨ ਮਹਿੰਗਾ ਜਿੰਦਾ ਲਾਇਆ ਸੀ ਇੱਥੇ, ਆਪਣੀਆਂ ਕੋਈ ਚੋਰੀਆਂ ਬਹੁਤ ਹੁੰਦੀਆਂ ਤੇ ਅੰਦਰ ਇਹਦੇ ਲੌਕ ਲੱਗਦਾ ਹਨਾ। ਚਲੋ ਇਹ ਤਾਂ ਬਚਤ ਰਹੇਗੀ, ਨਹੀਂ ਟੁੱਟਿਆ ਉਹਨਾਂ ਤੋਂ। ਜਿਵੇਂ ਉਹ ਕਿਹੜੀ ਮੋਟਰ ਆ, ਉਹਨਾਂ ਦਾ ਵੀ ਉਹ ਗੇਟ ਤੋੜਦੇ, ਰਾਡ ਪਾ ਕੇ ਗੇਟ ਵਿੰਗਾ ਹੋ ਗਿਆ, ਪਰ ਜਿੰਦਾ ਨਹੀਂ ਟੁੱਟਿਆ ਹਨਾ।
ਲੰਘੇ ਆ ਜੀ।
ਗੇਟ ਵਿੰਗਾ ਕਰਕੇ ਵਿੱਚ ਦੀ ਲੰਘ ਗਏ ਸੀ?
ਲੰਘ ਗਏ ਤੇ ਅੰਦਰੋਂ ਕੇਬਲ ਲਾਹ ਕੇ ਲੈ ਗਏ।
ਠੀਕ ਹੈ, ਤੇ ਤਾਰ ਆਪਣੀ ਕਿੱਥੇ ਕੱਟੀ ਆ?
ਆਪਣੀ ਉਹ ਮੋਟਰ ਤੇ।
ਅੱਛਾ, ਉੱਥੋਂ ਤਾਰ ਕੱਟ ਕੇ ਆਏ।
ਦੇਖ ਲਓ ਬਾਈ ਚੋਰੀਆਂ ਦਾ ਬੁਰਾ ਹਾਲ। ਤੇ ਹੋਰ ਕਿੰਨੇ ਕੁ ਲੋਕਾਂ ਦੀਆਂ ਲੈ ਗਏ ਹੋਣਗੇ?
ਕੋਈ ਕਹਿ ਨਹੀਂ ਸਕਦੇ ਬਾਈ, ਲੋਕ ਵੇਂਹਦੇ ਫਿਰਦੇ ਆ ਵੀ ਕਿਉਂ ਮੋਟਰਾਂ ਤੇ ਭੱਜੇ ਫਿਰਦੇ ਕੀ। ਹਜੇ ਤਾਂ ਹਾਂ, ਚਾਰਾਂ ਪੰਜਾਂ ਦੇ ਅਸੀਂ ਵੀ ਤੜਕੇ ਹੀ ਆਏ ਖੇਤ ਸਾਨੂੰ ਤੜਕੇ ਪਤਾ ਲੱਗਾ।
ਚਾਰ ਪੰਜ ਤਾਂ ਮੈਂ ਹੀ ਸੁਣ ਲਏ ਆ, ਇੱਕ ਤਾਂ ਉਹਨਾਂ ਦੀ ਆਪਣੇ ਭੇਜੇ ਕੀ, ਇੱਕ ਉਹ ਸ਼ਿੰਦਰ ਬਾਈ ਕੀ, ਦੋ ਤੇ ਇੱਕ ਉਧਰ ਬਾਈ ਸੀਗਾ, ਤਿੰਨ ਤਾਂ ਹੋ ਗਈ, ਇੱਕ ਆਪਣੀ ਹੋ ਗਈ, ਚਾਰ ਤਾਂ ਹੋ ਗਈਆਂ।
ਹਾਂ, ਛਿੰਦਰ ਬਾਈ ਕੇ। ਚਾਰ ਤੇ ਇੱਕ ਉਹ ਦੂਜਾ ਲੱਲਿਆਂ ਦੇ ਉਧਰ ਬੰਤ ਕੇ।
ਅੱਛਾ, ਇੱਕ ਬੰਤ ਬਾਈ ਕੀ ਹੈ।
ਹਾਂ, ਬੰਤ। ਹਜੇ ਗਾਂਹ ਵੇਖਣ ਗਏ, ਵੇਖੋ ਕੀ ਬਣਦਾ ਜੀ।
ਠੀਕ ਹੈ। ਆ ਤਿੰਨ ਮੋਟਰਾਂ ਬਈ ਆਹ ਹੋ ਗਈਆਂ ਤੇ ਇੱਕ ਮੋਟਰ ਆਹ ਹੋ ਗਈ, ਚਾਰ, ਤੇ ਇੱਕ ਆਪਣੇ ਵਾਲੀ ਹੋ ਗਈ, ਪੰਜ ਤਾਂ ਇੱਥੇ ਹੀ ਆ ਨਾ ਨੇੜੇ ਤੇੜੇ, ਜਿਹੜੇ ਜਮਾ ਆਪਣੇ ਕੋਲ ਆ ਹਨਾ। ਤੇ ਕੋਈ ਪੁਲਿਸ ਨਹੀਂ ਕੁਛ ਕਰਦੀ ਬਈ, ਕਿਸੇ ਨੂੰ ਫੜਦੀ ਨਹੀਂ, ਲੈਣਾ ਨਹੀਂ ਦੇਣਾ ਨਹੀਂ ਯਾਰ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਹੈ ਨਹੀਂ। ਜਦੋਂ ਦੀ ਆ ਝਾੜੂ ਪਾਰਟੀ ਆਈ ਆ ਉਦੋਂ ਦੀਆਂ ਤਾਂ ਚੋਰੀਆਂ ਇੰਨੀਆਂ ਹੋਣ ਲੱਗ ਪਈਆਂ ਯਾਰ। ਚੋਰੀਆਂ ਪਹਿਲਾਂ ਵੀ ਹੁੰਦੀਆਂ ਸੀ, ਪਰ ਪਹਿਲਾਂ ਕਿਤੇ ਸਾਲ ਬਾਅਦ ਇੱਕ ਅੱਧੀ ਹੋ ਗਈ, ਚਲੋ ਮੰਨ ਲੈਂਦੇ ਆ ਹਨਾ, ਪਰ ਹੁਣ ਤਾਂ ਇੰਨਾ ਬੁਰਾ ਹਾਲ ਹੋ ਗਿਆ ਬਈ ਚੋਰੀ ਦਾ ਯਾਰ। ਅਜੇ ਮੈਂ 20 ਕੁ ਦਿਨ ਪਹਿਲਾਂ ਕਦੋਂ ਟਰਾਂਸਫਾਰਮ ਚੋਰੀ ਹੋਇਆ ਹਨਾ, ਉਦੋਂ ਮੈਂ ਪਾਈ ਸੀ। ਉਦੋਂ ਮੈਂ 2 ਕੁ ਮਹੀਨੇ ਪਹਿਲਾਂ ਇੱਥੇ ਟਰਾਂਸਫਾਰਮ ਚੋਰੀ ਹੋਏ ਸੀ, ਇਹ ਪਾਈ ਸੀਗੀ। ਤੇ ਆਹ ਦੇਖ ਲਓ, ਪਹਿਲਾਂ ਉਹ ਇੱਥੇ ਆਏ ਬਈ, ਉਹਨਾਂ ਨੇ ਆਹ ਕੰਧ ਤੋੜੀ, ਠੀਕ ਆ, ਆਹ ਤੋੜ ਕੇ ਉਹਨਾਂ ਬਈਆਂ ਨੇ, ਚੋਰਾਂ ਨੇ ਹਨਾ, ਤੇ ਫੇਰ ਆਹ ਤੋੜੀ, ਇਹਨੂੰ ਲਾਹਿਆ, ਇਹਨੂੰ ਲਾਹ ਕੇ ਲੈ ਗਏ। ਇੱਕ ਤਾਂ ਇਹ ਲੈ ਗਏ ਤੇ ਇੱਕ ਇੱਥੋਂ ਦੀ ਬਈ ਤਾਰ ਲੈ ਗਏ। ਤੇ ਅਜੇ ਅੰਦਰਲੀ ਬਚ ਗਈ ਮੋਟਰ, ਕਿਉਂਕਿ ਉਹਨਾਂ ਤੋਂ ਚੱਕੀ ਨਹੀਂ ਗਈ ਹੋਣੀ, ਕਿਉਂਕਿ ਮੋਟਰ ਕੱਢਣੀ ਕਿਹੜਾ ਸੌਖੀ ਆ। ਤੇ ਕੀ ਕਰੂ ਦੱਸ ਇੱਕ kisan। ਇੱਕ ਵਾਰ ਦੀ ਗੱਲ ਹੋਵੇ ਤਾਂ ਆਪਾਂ ਕਹਿ ਸਕਦੇ ਆ, ਵਾਰ-ਵਾਰ ਹੀ ਯਾਰ ਇਦਾਂ ਦਾ ਕੰਮ ਹੋਈ ਜਾਂਦਾ। ਤੇ ਬਈ ਯਾਰ ਹੋ ਕੌਣ ਸਕਦੇ ਆ
ਬਾਈ? ਹੁਣ ਯਾਰ ਕੀ ਕਹਿ ਸਕਦੇ, ਕੌਣ ਹੋ ਸਕਦੇ ਆ, ਕੋਈ ਪਤਾ ਲੱਗੇ ਨਾ ਤਾਂ ਕੋਈ ਪਿੰਡ ਉੱਗਾ ਗੋਲਦਾ, ਨਾ ਕੋਈ ਸਰਕਾਰ ਆ, ਨਾ ਕੋਈ ਮੁਲਾਜ਼ਮ ਆ।
ਯਾਰ? ਪੁਲਿਸ ਤਾਂ ਜਮਾਂ ਹੀ ਸਰਿਆ ਪਿਆ ਯਾਰ, ਇੰਨਾ ਸਾਲਾ ਚੋਰਾਂ ਨੂੰ ਸ਼ਹਿ ਆ ਯਾਰ।
ਹਾਂ, ਜਮਾਂ ਹੀ ਸਰਿਆ।
ਇਹ ਹੋਊ ਤਾਂ ਕੋਈ ਭੇਤੀ ਬੰਦਾ ਹੀ ਯਾਰ, ਕਿਉਂਕਿ ਮੋਟਰ ਇੱਕ ਵਾਰੀ ਚੋਰੀ, ਦੋ ਵਾਰੀ, ਇਹ ਤਾਂ ਯਾਰ ਵਾਰ-ਵਾਰ ਹੀ 6-7 ਮਹੀਨਿਆਂ ਤੇ 7-8 ਵਾਰੀ ਚੋਰੀ ਹੋ ਗਈ।
ਭੇਤੀ ਕੋਈ ਹੋ ਸਕਦਾ ਵੀਰੇ। ਹਾਂ, ਅੱਛਾ, ਹਾਂਜੀ। ਆ ਥੋੜੇ ਦਿਨ ਹੋ ਗਏ ਜਗਦੀਪ ਦੀ ਕੇਬਲ ਲੈ ਕੇ ਤਾਂ ਤੇ ਉਹ ਵਾਂਸ ਵੂਸ ਵੱਢ ਕੇ, ਵੱਲਾਂ ਵੱਢ ਗਏ ਆ, ਤੇ ਉਹਦੇ ਵੀ ਕਿਸੇ ਨੇ ਕੋਈ ਉੱਗਾ ਨਹੀਂ ਗੋਲਿਆ, ਨਾ ਪਿੰਡ ਦੇ ਨੇ ਨਾ ਕੋਈ ਮੁਲਾਜ਼ਮ ਨੇ।
ਉਹ ਯਾਰ ਅਗਲਾ ਪੁਲਿਸ ਕੋਲੇ ਜਾਂਦਾ, ਉਦੋਂ ਬਾਅਦ ਪੈਸੇ ਖਵਾ ਦਿੰਦਾ, ਬੰਦਾ ਵੀ ਕੀ ਕਰੇ ਯਾਰ।
ਖਵਾ ਦਿੰਦਾ।
ਤੇ ਆਹ ਦੇਖ ਲਓ ਬਾਈ ਯਾਰ, ਹੁਣ ਆਪਾਂ ਦੂਜੀ ਮੋਟਰਾਂ ਤੇ ਚੱਲਦੇ ਆਂ, ਕਰਦੇ ਆਂ ਬਾਈਆਂ ਨਾਲ ਗੱਲਬਾਤ। ਹੋਰ ਠੀਕ ਠਾਕ ਆ?
ਹਾਂ, ਵਧੀਆ ਵੀਰੇ, ਵਧੀਆ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ। ਆਹ ਤਾਂ ਬੁਰਾ ਹਾਲ ਹੈ ਯਾਰ ਲੋਕਾਂ ਦਾ, ਚੋਰਾਂ ਦਾ ਇੰਨਾ ਬੁਰਾ ਹਾਲ ਆਪਾਂ ਸੋਚ ਨਹੀਂ ਸਕਦੇ ਯਾਰ।